सिर्फ छब्बीस जनवरी और पंद्रह अगस्त को शहीदों की याद आती है प्रशासन, राजनीतिक दलों और समाज सेवी संस्थाओं को। शहर के शहीदी स्मारक दयनीय हालात में, लोकल प्रशासन द्वारा नहीं दिया जा रहा ध्यान। शहीदों की चिताओं पर लगेंगे हर बरस मेले, वतन पर मिटने वालों का बाकी यही निशान होगा। लेकिन अगर बात करें पठानकोट की तो लगता है जिला प्रशासन, राजनीतिक दलों और समाज सेवी संस्थाओं को शहीदी स्मारकों की याद पंद्रह अगस्त और छब्बीस जनवरी को ही आती है, क्योंकि शहर के शहीदी स्मारक या तो खस्ता हालात में है और या फिर शहीदों की प्रतिमाओं पर धूल का बसेरा है, जिसकी तरफ ना तो जिला प्रशासन, ना ही राजनीतिक दलों और ना ही समाज का अभिन्न अंग कहलाने वाली समाज सेवी संस्थाओं का ध्यान जा रहा है। शहर में निगम द्वारा चिल्ड्रन पार्क का निर्माण करवाया गया था और उसमें शहीदी स्मारक की स्थापना करवाई गई थी, ताकि यहां खेलने और वर्जिश करने आ रहे नौजवानों को प्रेरणा मिल सके। लेकिन आलम यह है कि शहीदी स्मारक खस्ता हाल हो चुका है। बात करें शहीद भगत सिंह चौक की तो शहीद आजम के बुत पर धूल जमी हुई है, जिसे साफ करने वाला कोई नहीं। इस संबंधी जब स्थानीय लोगों से बात की गई तो उन्होंने कहा कि शहीद हमारे देश की धरोहर है और हमारी आने वाली पीढ़ी के लिए प्रेरणा स्रोत, लेकिन उसके बावजूद प्रशासन और समाज सेवी संगठनों द्वारा इस तरफ कोई ध्यान नहीं दिया जा रहा, जो कि हमारे समाज के लिए शर्म की बात है। उन्होंने प्रशासन से मांग करते हुए कहा कि शहीदों के इन स्मारकों को संभाला जाए ताकि हमारे आने वाली पीढ़ी को पता चल सके कि देश को आज़ाद करवाने के लिए किन किन लोगों ने अपना बलिदान दिया है। BHARAT NETNEWS सवाल आपका से राजेश भारद्वाज की खास रिपोर्ट।
ਜਿਸ ਵੇਲੇ ਸ਼ਹੀਦੀ ਸਮਾਰਕ ਬਣੇ ਸੀ ਨਾ ਜੀ, ਬੜਾ ਮਨ 'ਚ ਆਸ ਜਗੀ ਸੀ ਕਿ ਵੀ ਅਸੀਂ ਸ਼ਹੀਦਾਂ ਨੂੰ ਸਮਰਪਿਤ ਆਪਣਾ ਜੀਵਨ ਕਰਾਂਗੇ, ਕਿਉਂਕਿ ਸ਼ਹੀਦਾਂ ਨੇ ਉਸ ਵੇਲੇ ਜਿਸ ਵੇਲੇ ਆਪਣੀ ਜਾਨਾਂ ਦਿੱਤੀਆਂ ਸੀ, ਉਸ ਲਈ ਇਹ ਸੋਚ ਕੇ ਦਿੱਤੀਆਂ ਸੀ ਕਿ ਆਉਣ ਵਾਲੀਆਂ ਪੀੜ੍ਹੀਆਂ ਇਸ ਆਜ਼ਾਦੀ ਦੇ ਵਿੱਚ ਖੁੱਲ੍ਹੀ ਹਵਾ 'ਚ ਆਪਣਾ ਸਾਹ ਲੈ ਸਕਣ, ਆਪਣੇ ਜੀਣ ਮਰਨ ਦੇ ਸਾਰੇ ਸਿਲਸਿਲੇ ਆਪੇ ਨਿਭਾ ਸਕਣ, ਆਪਣੀ ਇੱਛਾ ਦੇ ਅਨੁਸਾਰ ਸਰਕਾਰਾਂ ਬਣਾ ਸਕਣ, ਆਪਣੀ ਇੱਛਾ ਅਨੁਸਾਰ ਕਾਨੂੰਨ ਬਣਾ ਸਕਣ, ਤੇ ਉਹਦੇ ਵਾਸਤੇ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਸੀ। ਉਸ ਵੇਲੇ ਕੁਰਬਾਨੀਆਂ ਦੇਣ ਵੇਲੇ ਜਿਹੜੇ ਸ਼ਹੀਦ ਲੋਕੀ ਤੇ ਜਿਹੜੇ ਫਾਂਸੀਆਂ ਚੜ੍ਹਨ ਲੱਗਦੇ ਜਾਂਦੇ ਤੇ ਸਲਾਖਾਂ ਦੇ ਵਿੱਚ ਬੈਠੇ ਦੇ ਕ੍ਰਾਂਤੀਕਾਰੀ ਉਸ ਲਈ ਨਾਅਰੇ ਲਗਾਉਂਦੇ ਸੀ ਕਿ ਸ਼ਹੀਦੋਂ ਕੀ ਚਿਤਾਓਂ ਪੇ ਲੱਗੇਂਗੇ ਹਰ ਬਰਸ ਮੇਲੇ, ਵਤਨ ਪੇ ਮਿਟਨੇ ਵਾਲੋਂ ਕਾ ਯਹੀ ਬਾਕੀ ਨਿਸ਼ਾਨ ਹੋਗਾ। ਪਰ ਜਿਸ ਵੇਲੇ ਚੰਦਰ ਸ਼ੇਖਰ ਆਜ਼ਾਦ ਜੀ ਨੂੰ ਪਤਾ ਲੱਗਾ ਨਾ ਜੀ ਕਿ ਵੀ ਇਹ ਨਾਅਰੇ ਲੱਗਦੇ ਪਏ ਆ, ਤੇ ਉਹਨਾਂ ਨੇ ਕ੍ਰਾਂਤੀਕਾਰੀਆਂ ਦੀ ਆਸ਼ਾਵਾਂ ਨੂੰ ਨਿਰਾਸ਼ਾ 'ਚ ਨਾ ਬਦਲ ਜਾਣ, ਇਸ ਕਾਰਨ ਉਹਨਾਂ ਨੇ ਉਸੇ ਵੇਲੇ ਕਹਿ ਦਿੱਤਾ ਸੀ, ਰਾਜਨੀਤਿਕ ਵਿਵਸਥਾਵਾਂ ਸਾਰੀਆਂ ਵੇਖ ਕੇ, ਕਿ ਵੀ ਆਉਣ ਵਾਲੇ ਸਮੇਂ 'ਚ ਇੱਦਾਂ ਨਹੀਂ ਹੋਣਾ, ਸ਼ਹੀਦਾਂ ਦੀ ਚਿਤਾਵਾਂ ਤੇ ਮੇਲੇ ਨਹੀਂ ਲੱਗਣੇ। ਉਹਨਾਂ ਕਹੇ ਸ਼ਹੀਦੋਂ ਕੀ ਚਿਤਾਓਂ ਪਰ ਪੜੇਂਗੇ ਰਾਖ ਔਰ ਢੇਲੇ, ਵਤਨ ਪੇ ਮਿਟਨੇ ਵਾਲੋਂ ਕਾ ਯਹੀ ਬਾਕੀ ਨਿਸ਼ਾਨ ਹੋਗਾ। ਔਰ ਸੱਚ ਚ ਰਾਖ ਦੇ ਢੇਲੇ ਪਏ ਕਰਦੇ ਨੇ, ਜਿਨ੍ਹਾਂ ਨੇ ਸਾਡੇ ਵਾਸਤੇ ਵੀਹ ਵੀਹ ਇੱਕੀ ਇੱਕੀ ਸਾਲ ਦੀ ਉਮਰ 'ਚ, ਘੋੜੀਆਂ ਚੜ੍ਹਨ ਦੀ ਉਮਰ 'ਚ ਫਾਂਸੀਆਂ ਤੇ ਚੜ੍ਹੇ, ਉਹਨਾਂ ਨੇ ਜੇ ਕਿਤੇ ਗਲਤੀ ਨਾਲ ਵੀ ਆ ਜਾਣ ਇਸ ਮ੍ਰਿਤੂ ਲੋਕ 'ਚ, ਧਰਤ ਲੋਕ 'ਚ ਆ ਜਾਣ ਤੇ ਆ ਕੇ ਵੇਖਣ ਕਿ ਸਾਡੇ ਨਾਲ ਕਿੱਦਾਂ ਦੀ ਦੁਰਦਸ਼ਾ ਇਹ ਕਰੇ ਕਦੇ, ਜਿਨ੍ਹਾਂ ਵਾਸਤੇ ਅਸੀਂ ਫਾਂਸੀਆਂ ਚੜ੍ਹੇ, ਤੇ ਲੱਗਦਾ ਕਿ ਵੀ ਉਹ ਆਪਣੇ ਆਪ ਨੂੰ ਆਪਣੇ ਗੁਨਾਹਾਂ ਤੋਂ ਮਾਫ ਨਹੀਂ ਕਰ ਪਾਣਗੇ, ਅਸੀਂ ਕਿਉਂ ਕੀਤਾ ਸਾਰਾ ਵਾਸਤੇ। ਸਰਕਾਰ ਆਈ ਸੀ ਇੱਕ, ਅਸੀਂ ਪ੍ਰਚੰਡ ਬਹੁਮਤ ਦਿੱਤਾ, ਕਿਉਂਕਿ ਖੱਟੀਆਂ ਪੱਗਾਂ ਪਾਈਆਂ ਸੀ ਇਹਨਾਂ ਨੇ ਤੇ ਇਨਕਲਾਬ ਜਿੰਦਾਬਾਦ ਦੇ ਨਾਅਰੇ ਵੀ ਲਾਏ ਸੀ। ਇਹ ਖਟਕੜ ਕਲਾਂ ਜਾ ਕੇ ਇਹਨਾਂ ਨੇ ਪੂਜਿਆ ਵੀ ਸੀਗਾ ਉਸ ਜਗ੍ਹਾ ਨੂੰ ਤੇ ਕਿਹਾ ਸੀਗਾ ਕਿ ਵੀ ਉਹਦੇ ਉਹਦੀ ਉਹਦੀ ਇੱਛਾ ਦੇ ਅਨੁਸਾਰ, ਭਗਤ ਸਿੰਘ ਦੀ ਇੱਛਾ ਦੇ ਅਨੁਸਾਰ ਸਰਕਾਰਾਂ ਚੱਲਣਗੀਆਂ। ਪਰ ਜੇ ਭਗਤ ਸਿੰਘ ਦੀ ਇੱਛਾ ਅਨੁਸਾਰ ਸਰਕਾਰ ਚੱਲੇਗੀ ਤੇ ਪਰ ਭਗਤ ਸਿੰਘ ਦਾ ਜਿਹੜਾ ਸਰੂਪ ਬਣੇ ਦਾ ਉਹ ਤੇ ਢਹਿ ਢੇਰੀ ਹੋਏ ਦਾ ਵਾ, ਬੁਰੇ ਹਾਲ 'ਚ ਆ, ਬੂਟੀਆਂ ਉੱਗੀ ਦੀਆਂ, ਉਹ ਜਿਹੜੇ ਲੱਗੇ ਦੇ ਸੀ, ਪਲੇਟਾਂ ਲੱਗੀ ਦੀਆਂ ਸੀ, ਟਾਇਲਸ ਲੱਗੀਆਂ ਟੁੱਟੀਆਂ ਪਈਆਂ। ਚਿਲਡਰਨ ਪਾਰਕ ਦੇ ਅੰਦਰ ਉਹ ਜਿਹੜਾ ਬੰਦੂਕ, ਜਿਹੜੀ ਬੰਦੂਕ ਸਲੂਟ ਹੈ ਸਾਡਾ, ਸਾਡਾ ਮਾਣ ਹੈ, ਸਨਮਾਨ ਹੈ ਬੰਦੂਕ ਹੈ, ਉਹ ਔਂਧੇ ਮੂੰਹ ਡਿੱਗੀ ਪਈ ਹੈ ਇੱਦਾਂ ਜਿੱਦਾਂ ਵਿਚਾਰੀ ਹੁੰਦੀ ਹੈ, ਕੋਈ ਸਾਂਭਣ ਵਾਲਾ ਕੋਈ ਨਹੀਂ। ਕੌਣ ਹੈ ਜ਼ਿੰਮੇਵਾਰ ਇਸ ਦਾ? ਤੁਸੀਂ, ਮੈਂ, ਇਹ, ਉਹ ਕੌਣ ਜ਼ਿੰਮੇਵਾਰ ਹੈ? ਕਮ ਸੇ ਕਮ ਪ੍ਰਸ਼ਾਸਨ ਨੂੰ ਤੇ ਇਮੀਡੀਏਟ ਇਸ ਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ ਕਿ ਉਹ ਸਮਾਰਕ ਜਿਹੜੇ ਸਾਨੂੰ ਪ੍ਰੇਰਣਾ ਦੇਣ ਵਾਲੇ ਨੇ, ਉਹ ਉਹ ਓਕੇਜ਼ਨਲੀ ਨਾ ਹੋ ਜਾਣ। ਅਸੀਂ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਨੂੰ ਉਹਨਾਂ ਨੂੰ ਪੂਜ ਕੇ ਤੇ ਆਪਣੇ ਫਰਜ਼ਾਂ ਦਾ ਨਿਰਵਾਹ ਕਰ ਪਾਏ ਹਾਂ, ਕਰ ਆਏ ਹਾਂ, ਤੇ ਅਸੀਂ ਆਪਣੇ ਆਪ ਨੂੰ ਬੜੇ ਆਪਣੇ ਆਪ ਨੂੰ ਸਮਝੀਏ ਕਿ ਹੁਣ ਮੈਂ ਮੈਂ ਕਰ ਆਇਆ ਕੰਮ, ਫਰਜ਼ ਨਿਭਾ ਆਇਆ, ਤੇ ਇੱਦਾਂ ਗਲਤ ਨਹੀਂ ਬਣਨ ਵਾਲੀ। ਆਉਣ ਵਾਲੀ ਜਨਰੇਸ਼ਨ ਨੂੰ ਕਿੱਦਾਂ ਸਮਝਾ ਪਾਵਾਂਗੇ ਇਹਨਾਂ ਨੇ ਸਾਡੇ ਵਾਸਤੇ ਕੀ ਕੀਤਾ? ਅਸੀਂ ਜੇ ਇਹਨਾਂ ਨੂੰ ਇਹ ਦੇਸ਼ ਭਗਤੀ ਦਾ ਨਸ਼ਾ ਇਹ ਨਵੀਂ ਜਨਰੇਸ਼ਨ ਨੂੰ ਨਹੀਂ ਲਾਵਾਂਗੇ ਤੇ ਚਿੱਟੇ ਦੇ ਨਸ਼ੇ ਵੱਲ ਤੇ ਲੱਗੇ ਹੀ ਕਰਦੇ ਨੇ। ਚਿੱਟੇ ਤੋਂ ਨਸ਼ੇ ਤੋਂ ਬਚਾਉਣ ਦਾ ਇੱਕ ਮਾਤਰ ਪ੍ਰਸ਼ਾਸਨ ਅੱਗੇ ਇੱਕੋ ਹੀ ਰਾਹ ਹੈ ਕਿ ਇਹਨਾਂ ਨੂੰ ਦੇਸ਼ ਭਗਤੀ ਵਾਲੇ ਇਸ ਨਸ਼ੇ ਵੱਲ ਲਾਇਆ ਜਾਏ, ਮਾਂ-ਬਾਪ ਦੀ ਸੇਵਾ ਦੇ ਨਸ਼ੇ ਵੱਲ ਲਾਇਆ ਜਾਏ। ਇਹ ਤਾਂ ਹੀ ਲੱਗਣਗੇ ਜੇ ਇਹਨਾਂ ਦੇ ਜਿਹੜੇ ਸਮਾਰਕ ਬਣਾਏ ਦੇ ਆ, ਇਹ ਸੁੰਦਰ ਰੂਪ ਚ ਆਉਣ, ਮਿਊਜ਼ੀਅਮ ਟਾਈਪ ਬਣਨ, ਤਾਂ ਕਿ ਲੋਕੀ ਇਹਨਾਂ ਨੂੰ ਆ ਕੇ ਵੇਖ ਸਕਣ। ਮੇਰੀ ਤੇ ਬੇਨਤੀ ਹੈ ਪ੍ਰਸ਼ਾਸਨ ਅੱਗੇ, ਸਿਵਲ ਅੱਗੇ ਤੇ ਸਾਰਿਆਂ ਦੇ ਅੱਗੇ ਕਿ ਕਿਰਪਾ ਕਰਕੇ ਇਹਦੇ ਉੱਪਰ ਧਿਆਨ ਦਿਓ ਤੇ ਇਹਨੂੰ ਐਜ਼ ਸੂਨ ਐਜ਼ ਪੋਸੀਬਲ, ਜਿੰਨੀ ਜਲਦੀ ਹੋ ਸਕਦਾ ਤੁਰੰਤ ਠੀਕ ਕੀਤਾ ਜਾਏ, ਤਾਂ ਕਿ ਸਕੂਲਾਂ ਦੇ ਬੱਚਿਆਂ ਨੂੰ ਇੰਸਪਾਇਰ ਕੀਤਾ ਜਾ ਸਕੇ, ਜਾ ਕੇ ਵੇਖ ਕੇ ਆਉਣ ਸਾਰੇ ਸਿਲਸਿਲੇ ਤੇ ਇਹਨਾਂ ਵਰਗੇ ਬਣਨ ਦੀ ਕੋਸ਼ਿਸ਼ ਕਰਨ।
ਨਮਸਕਾਰ ਜੀ, ਮੈਂ All India Anti Corruption Organisation ਦਾ ਹਿਮਾਚਲ ਚੇਅਰਮੈਨ ਵਿੱਕੀ ਬਾਬਾ। ਸਰ, ਆਹ ਬੜਾ ਹੀ ਅੱਛਾ ਕੁਐਸਚਨ ਤੁਸੀਂ ਪੁੱਟ ਕੀਤਾ, ਕਿਉਂਕਿ ਇਸ ਟੌਪਿਕ ਤੇ ਕਦੀ ਕਿਸੇ ਨੇ ਪੁੱਛਿਆ ਨਹੀਂ। ਸਰ, ਜਿਹੜੇ ਸਾਡੇ ਸ਼ਹੀਦੀ ਸਮਾਰਕ ਬਣਾਏ ਗਏ ਆ, ਉਹਨਾਂ ਵਿੱਚ ਤੇ ਸਿਰਫ ਦੋ ਵਾਰੀ ਉਹਨਾਂ ਨੂੰ ਯਾਦ ਕੀਤਾ ਰਾਜਨੇਤਾ ਨੂੰ, ਛੱਬੀ ਜਨਵਰੀ ਤੇ ਪੰਦਰਾਂ ਅਗਸਤ ਨੂੰ। ਉਸ ਤੋਂ ਬਾਅਦ ਤੁਸੀਂ ਉੱਥੇ ਜਾ ਕੇ ਦੇਖੋ ਤੇ ਉੱਥੇ ਵੱਡੀ ਵੱਡੀ ਕੂੜੇ ਦਾ ਢੇਰ ਲੱਗੇ ਦਾ, ਲੋਕਾਂ ਨੇ ਆਪਣੇ ਪੋਸਟਰ ਲਾਏ ਦੇ ਨੇ, ਲੋਕਾਂ ਨੇ ਐਡਵਰਟਾਈਜ਼ਮੈਂਟ ਦਾ ਇੱਕ ਜ਼ਰੀਆ ਬਣਾਇਆ ਦਾ, ਤੇ ਸਰਕਾਰ ਇਸ ਵੱਲ ਧਿਆਨ ਹੀ ਨਹੀਂ ਦਿੰਦੀ। ਜਿਸ ਵੇਲੇ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਆਂਦੀ ਆ, ਉਸ ਵੇਲੇ ਉੱਥੇ ਫੁੱਲਾਂ ਦੇ ਹਾਰ ਬਣਾਏ ਜਾਂਦੇ ਨੇ, ਉੱਥੇ ਜਾ ਕੇ ਦੁੱਧ ਦੇ ਨਾਲ ਧੋਤੇ ਜਾਂਦਾ। ਇਹ ਕਾਹਦੇ ਵਾਸਤੇ? ਲੋਕਾਂ ਨੂੰ ਦਿਖਾਵਾ ਕਰਨ ਦੇ ਲਈ। ਤੇ ਜੇ ਸ਼ਹੀਦਾਂ ਦਾ ਇਹ ਅਪਮਾਨ ਹੋਏਗਾ, ਇਹਦੇ ਬਾਰੇ ਕਿਸੇ ਨੇ ਅੱਜ ਤੱਕ ਆਵਾਜ਼ ਹੀ ਨਹੀਂ ਚੁੱਕੀ। ਜੇ ਸ਼ਹੀਦਾਂ ਦਾ ਇਹ ਹੋਏਗਾ, ਅਪਮਾਨ ਹੋਏਗਾ ਸਰ, ਤੇ ਕੱਲ੍ਹ ਨੂੰ ਅਸੀਂ ਰਾਜਨੇਤਾ ਦੇ ਉੱਤੇ ਜਾਂ ਆਉਣ ਵਾਲੇ ਸਰਕਾਰਾਂ ਦੇ ਉੱਤੇ ਕੀ ਉਮੀਦ ਕਰਾਂਗੇ? ਸਾਡੇ ਤੁਹਾਡੇ ਵਰਗਾ ਕਿੰਨਾ ਕੁ ਸੇਫ ਰਹੇਗਾ? ਔਰ ਜਿਨ੍ਹਾਂ ਨੇ ਦੇਸ਼ ਦੇ ਲਈ ਆਜ਼ਾਦੀ ਦੇ ਲਈ ਲੜਾਈਆਂ ਕੀਤੀਆਂ, ਜਿਨ੍ਹਾਂ ਨੇ ਸਾਡੇ ਲਈ ਸ਼ਹੀਦੀਆਂ ਪਾਈਆਂ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਆਜ਼ਾਦੀ ਮਨਾ ਰਹੇ ਹਾਂ ਤੇ ਆਜ਼ਾਦੀ ਦੇ ਵਿੱਚ ਸਭ ਕੁਝ ਕੰਮ ਕਰ ਰਹੇ ਹਾਂ, ਉਹਨਾਂ ਦਾ ਵਿਸ਼ੇਸ਼ ਧਿਆਨ ਰੱਖਿਆ ਜਾਏ। ਔਰ ਜਿਹੜੇ ਲੋਕ ਆਪਣੇ ਸ਼ਹੀਦਾਂ ਦੀ ਸ਼ਹਾਦਤ ਭੁੱਲ ਜਾਂਦੇ ਨੇ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਦੀ ਕੁਰਬਾਨੀਆਂ ਭੁੱਲ ਜਾਂਦੇ ਨੇ, ਉਹ ਦੇਸ਼ ਨਾ ਤੇ ਕਦੀ ਉਹਨਾਂ ਨੇ ਤਰੱਕੀ ਕੀਤੀ ਹੈ ਤੇ ਨਾ ਉਹ ਤਰੱਕੀ ਕਰ ਸਕਣਗੇ। ਤੇ ਮੇਰੀ ਪੁਰਜ਼ੋਰ ਪ੍ਰਸ਼ਾਸਨ ਨੂੰ ਇਹ ਅਪੀਲ ਹੈ ਕਿ ਜਿਹੜੇ ਸ਼ਹੀਦੀ ਸਮਾਰਕ ਬਣਾਏ ਗਏ ਆ, ਇਹਨਾਂ ਬਾਰੇ ਕੁਝ ਸੋਚਿਆ ਜਾਏ ਔਰ ਇਹਨਾਂ ਦੀ ਦੇਖਭਾਲ ਸਹੀ ਸੁਚਾਰੂ ਰੂਪ ਦੇ ਨਾਲ ਕੀਤੀ ਜਾਵੇ, ਕਿਉਂਕਿ ਸ਼ਹੀਦ ਆ ਤੇ ਅਸੀਂ ਆ। ਜੈ ਹਿੰਦ।
ਜੈ ਸ਼੍ਰੀ ਰਾਮ, ਜੈ ਸ਼੍ਰੀ ਮਹਾਕਾਲ। ਮੈਂ ਕਰਨਪੁਰੀ, ਜ਼ਿਲ੍ਹਾ ਪ੍ਰਧਾਨ ਰਾਸ਼ਟਰੀ ਭਗਵਾ ਸੈਨਾ ਤੋਂ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਸਾਡੇ ਇੱਧਰ ਇੱਕ ਬੜਾ ਮਸ਼ਹੂਰ ਚੌਂਕ ਹੈ, ਸ਼ਹੀਦ ਭਗਤ ਸਿੰਘ ਚੌਂਕ। ਹੋਰ ਚਿਲਡਰਨ ਪਾਰਕ ਦੇ ਵਿੱਚ ਇੱਕ ਸ- ਆਪਣਾ ਸ਼ਹੀਦੀ ਸਮਾਗਮ ਵੀ ਇੱਕ ਉਹਨਾਂ ਨੇ ਆਪਣਾ ਬਣਾਇਆ ਹੋਇਆ ਸਥਾਨ ਇੱਕ ਬਣਾਇਆ ਹੋਇਆ। ਉੱਧਰ ਵੱਖ-ਵੱਖ ਟਾਈਮ ਦੇ ਉੱਤੇ ਸ਼ਹੀਦੀ ਸਮਾਗਮ ਵੀ ਕੀਤੇ ਜਾਂਦੇ ਆ। ਪੰਦਰਾਂ ਅਗਸਤ ਨੂੰ ਲੈ ਲਓ, ਛੱਬੀ ਜਨਵਰੀ ਨੂੰ ਲੈ ਲਓ। ਕਿਆ ਇਹ ਇੱਕ ਮੈਂ ਗੱਲ ਪੁੱਛਣਾ ਚਾਹਾਂਗਾ ਪੂਰੇ ਸਮਾਜ ਨੂੰ ਤੇ ਪ੍ਰਸ਼ਾਸਨ ਨੂੰ, ਇੱਕ ਗੱਲ ਪੁੱਛਣਾ ਚਾਹਾਂਗਾ, ਕਿਆ ਸਾਨੂੰ ਸ਼ਹੀਦਾਂ ਦਾ ਮਾਨ ਸਨਮਾਨ ਉਦੋਂ ਹੀ ਯਾਦ ਆਉਂਦਾ ਹੈ ਜਦੋਂ ਪੰਦਰਾਂ ਅਗਸਤ ਹੁੰਦੀ ਹੈ, ਛੱਬੀ ਜਨਵਰੀ ਹੁੰਦੀ ਹੈ? ਉਸ ਤੋਂ ਪਹਿਲਾਂ ਸਾਨੂੰ ਜਾਂ ਉਸ ਤੋਂ ਬਾਅਦ ਸ਼ਹੀਦ ਸਾਡੇ ਵਾਸਤੇ ਕੋਈ ਮਾਇਨੇ ਨਹੀਂ ਰੱਖਦੇ? ਇੱਕ ਜਿਹੜੇ ਸ਼ਹੀਦ ਹੈ, ਸਾਡੇ ਸਾਰਿਆਂ ਦੇ ਸਿਰ ਦਾ ਤਾਜ ਹੈ। ਅੱਜ ਸ਼ਹੀਦ ਨਾ ਹੁੰਦੇ ਤੇ ਅੱਜ ਸਾਡਾ ਭਾਰਤ ਆਜ਼ਾਦ ਨਾ ਹੁੰਦਾ ਇਹਨਾਂ ਅੰਗਰੇਜ਼ਾਂ ਕੋਲੋਂ। ਅੱਜ ਵੀ ਅਸੀਂ ਸਾਡਾ ਜਿਹੜਾ ਭਾਰਤ ਹੈ ਅੰਗਰੇਜ਼ਾਂ ਦੇ ਥੱਲੇ ਹੋਣਾ ਸੀਗਾ। ਜਿਹੜੇ ਆਪਣਾ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਰੀ, ਜਿਨ੍ਹਾਂ ਨੇ ਐਡੀ ਐਡੀ ਵੱਡੀ ਸ਼ਹੀਦੀਆਂ ਦਿੱਤੀਆਂ ਸਾਡੇ ਭਾਰਤ ਨੂੰ ਬਚਾਉਣ ਵਾਸਤੇ, ਤੇ ਅੱਜ ਨਾ ਤੇ ਉਹਨਾਂ ਚੌਂਕਾਂ ਦੇ ਉੱਤੇ ਇੱਕ ਸਿਰਫ ਨਾਮ ਦੇ ਚੌਂਕ ਬਣੇ ਦੇ ਆ, ਨਾ ਉਹਨਾਂ ਦੀ ਕੋਈ ਮੇਨਟੇਨੈਂਸ ਹੈ, ਨਾ ਉਹਨਾਂ ਦੀ ਕੋਈ ਸਾਫ਼ ਸਫਾਈ ਹੈ, ਨਾ ਉਹਨਾਂ ਦਾ ਕੋਈ ਮਾਨ ਸਨਮਾਨ ਹੈ। ਹੁਣ ਦੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹਾਂਗਾ, ਇੱਧਰ ਸਾਡਾ ਗਾਂਧੀ ਚੌਂਕ ਹੈ।
ਕਿ ਮਹਾਤਮਾ ਗਾਂਧੀ ਜੀ ਜਿਹੜਾ ਸਾਡੇ ਇੱਕ ਬਹੁਤ ਨੈਸ਼ਨਲ ਫਾਦਰ ਹੈ, ਠੀਕ ਹੈ, ਬਹੁਤ ਉਹਨਾਂ ਦਾ ਮਾਨ ਸਨਮਾਨ ਹੈ, ਨੈਸ਼ਨਲ ਫਾਦਰ ਹੈ ਸਾਡੇ, ਨੋਟਾਂ ਦੇ ਉੱਤੇ ਉਹਨਾਂ ਦੀ ਫੋਟੋਆਂ ਵੈ। ਤੇ ਅੱਜ ਦੇਖ ਲਓ ਦੋ ਅਕਤੂਬਰ, ਹੁਣ ਦੇਖ ਲਓ ਦੋ ਅਕਤੂਬਰ ਆਉਣ ਵਾਲੀ ਹੈ, ਸਿਰਫ ਉਹਦੇ ਦੌਰਾਨ ਹਫ਼ਤਾ ਪਹਿਲਾਂ ਉਹਨਾਂ ਦੀ ਸਫਾਈ ਹੋਣੀ ਹੈ। ਕਿਆ ਸਾਨੂੰ ਮਹਾਤਮਾ ਗਾਂਧੀ ਜੀ ਦੋ ਅਕਤੂਬਰ ਨੂੰ ਯਾਦ ਆਉਂਦੇ, ਉਸ ਤੋਂ ਪਹਿਲਾਂ ਯਾਦ ਨਹੀਂ ਆਉਂਦੇ? ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹਾਂਗਾ ਆਪਣੇ ਸਮਾਜ ਨੂੰ ਕਿ ਯਾਰ ਸ਼ਹੀਦਾਂ ਦਾ ਜਿਹੜਾ ਦਰਜਾ ਵਾ ਬਹੁਤ ਉੱਚਾ ਵਾ। ਅਸੀਂ ਆਉਣ ਵਾਲੀ ਪੀੜ੍ਹੀ ਨੂੰ ਕੀ ਦੱਸਾਂਗੇ ਸ਼ਹੀਦਾਂ ਬਾਰੇ? ਜੇ ਬੱਚਿਆਂ ਨੇ ਵੱਡਿਆਂ ਕੋਲੋਂ ਹੀ ਸਿੱਖਣਾ ਵਾ, ਜੇ ਵੱਡੇ ਨਹੀਂ ਮਾਨ ਸਨਮਾਨ ਸ਼ਹੀਦਾਂ ਦਾ ਕਰਨਗੇ ਤੇ ਕੌਣ ਕਰੇਗਾ? ਇਸ ਕਰਕੇ ਸਮਾਜ ਦੀ ਤੇ ਪ੍ਰਸ਼ਾਸਨ ਦੀ ਇੱਕ ਨਾਕਾਮੀ ਹੈ ਕਿ ਜਿਹੜਾ ਕਿ ਇਹ ਸ਼ਹੀਦਾਂ ਨੂੰ ਦਰਜਾ ਦੇਣ ਦੇ ਬਾਵਜੂਦ ਵੀ ਉਹਨਾਂ ਦਾ ਮਾਨ ਸਨਮਾਨ ਨਹੀਂ ਕਰ ਰਹੇ। ਇਹਦਾ ਮੈਂ ਨਿੰਦਨੀय ਘਟਨਾ ਮੈਂ ਬਹੁਤ ਜ਼ਿਆਦਾ ਨਿੰਦਨੀय ਘਟਨਾ ਮੈਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਮਹਾਕਾਲ।